ਯਾਰ ਫਿਰ ਸਸੀ ਕਾ ਜੀ ਸਾਰਿਆਂ ਨੂੰ ਔਰ ਬੜੀ ਖੁਸ਼ੀ ਦੇ ਪਰਵੜ ਵਾਲਾ ਦੇ ਨਾਲ ਅੱਜ ਮੇਰੇ ਘਰੇ ਸਾਡਾ ਪਿਸਾਨੀ ਯੋਧਾ ਬਾਈ ਨਵਦੀਪ ਚਲਵੇੜਾ ਵਾਟਰ ਕੈਨਲ ਪਹੁੰਚਿਆ ਬਾਈ ਥੈਂਕ ਯੂ ਸਾਰੇ ਯਾਰ ਜੀ ਲਈ ਥੈਂਕ ਯੂ ਰ ਮਾਪੇ ਦੇਖੋ ਤੁਹਾਡੇ ਦਰਸ਼ਨ ਕਰਨ ਆਏ ਆ ਹਨਾ ਅੰਦਰ ਸੀਗੇ ਤੇ ਜਿਹੜੇ ਜਿਹੜਾ ਔਖੀ ਆ ਰਹੇ ਹਨਾ ਜਦੋਂ ਬਾਹਰ ਆ ਕੇ ਪਤਾ ਲੱਗਿਆ ਵੀ ਹਨਾ ਰੇਸਮ ਬਾਈ ਨੇ ਰੇਸਮ ਮੋਲ ਬਾਈ ਨੇ ਇੰਨਾ ਸਾਥ ਦਿੱਤਾ ਅਜ ਨੂੰ ਮੰਮੀ ਡੈਡੀ ਵੀ ਦੱਸਦੇ ਸੀਗੇ ਹਨਾ ਬਾਈਕਰੇ ਹੁੰਦਾ ਸੀਗਾ ਕਿ ਖੇਤਾਂ ਦੇ ਅੰਦਰ ਇੰਨਾ ਸਾਫ ਦੇਣਾ ਹੈ ਨਾ ਤੇ ਸਰਕਾਰਾਂ ਤੋਂ ਨਾ ਡਰ ਕੇ ਹੈ ਨਾ ਵੀ ਪੂਰਾ ਖੁੱਲ ਕੇ ਖੇਤੀ ਵਿੱਚ ਜਾਇਆ ਅੰਦੋਲਨ ਹੋ ਗਿਆ ਚਾਹੀਦਾ ਪਿਛਲਾ ਅੰਦੋਲਨ ਸੀਗਾ ਦੇਣਾ ਤਾਂ ਬਾਬਾ ਜੀ ਕਿਸਾਨੀ ਕੰਮ ਤੋਂ ਟੈਨੇ ਕਰ ਸਕਦੀ ਹੈ ਨਾ ਵੀ ਜਿੰਨੀ ਤੁਸੀਂ ਸਾਨੂੰ ਬਾਹਰ ਕਦਾਂ ਸਪੋਰਟ ਕੀਤੀ ਆ ਜਿੰਨੀ ਸੰਗਤ ਨੇ ਕੀਤੀ ਆ ਤੁਸੀਂ ਰਲ ਮਿਲ ਕੇ ਕੀਤੀ ਆ ਤੁਹਾਡਾ ਬਿਲੋਂ ਧੰਨਵਾਦ ਕਰਨਾ ਚਾਹੁੰਦੇ ਆ ਤੇ ਉਮੀਦ ਕਰਦੇ ਆ ਕਿ ਤੁਸੀਂ ਐਨੇ ਬੜ ਚੜ ਕੇ ਤੁਸੀਂ ਹਮੇਸ਼ਾ ਆਪਣੀ ਕਿਸਾਨੀ ਲਈ ਆਪਣੀ ਖੇਤੀ ਲਈ ਬਾਬੇ ਨਾਨਕ ਦੀ ਖੇਤੀ ਲਈ ਅੱਗੇ ਆਉਂਦੇ ਰਹੋਗੇ ਤੇ ਸੇਵਾ ਕਰਦੇ ਰਹੋ ਕਿ ਬਾਈ ਬੜੀ ਵਿਰੋਧ ਸਾਰਿਆਂ ਨੇ ਕੈਮਰਾ ਮਾਰਦੇ ਹੋ ਬਾਈ ਦੇ ਨਾਲ ਜੇਲ ਕੱਟ ਕੇ ਆਏ ਆ ਔਰ ਸਾਰੇ ਹੀ ਕਿਸਾਨ ਵੀਰਾਂ ਦਾ ਜਿਨ੍ਹਾਂ ਨੇ ਜੋਰ ਲਾਇਆ ਬਾਈ ਨੂੰ ਬਾਹਰ ਕੱਢਣ ਦੇ ਲਈ ਔਰ ਫਵਟ ਕਰਦੇ ਹਾਂ ਉਸ ਦਿਨ ਈ ਜਦੋਂ ਦੇਸ਼ ਦੇ ਸਾਰੇ ਕਿਸਾਨਾਂ ਲਈ ਐਮਐਸਪੀ ਦਾ ਕਾਨੂੰਨ ਬਣੇਗਾ ਸੁਆਮੀਨਾਥੀ ਦੀ ਰਿਪੋਰਟ ਦੇ ਹਿਸਾਬ ਨਾਲ ਸਾਰਿਆਂ ਨੂੰ ਫਸਲਾਂ ਦੇ ਰੇਟ ਮਿਲਣਗੇ ਅੱਗੇ ਤੋਂ ਵੀ ਬਾਈ ਤੁਸੀਂ ਲੜਦੇ ਰਹੋ ਔਰ ਚਿੱਥੇ ਵੀ ਚੱਲੀ ਲੋੜ ਪੈਗੀ ਕਿਸਾਨੀ ਕੌਮ ਦੇ ਲਈ ਆਪ ਦਾ ਧੰਨਵਾਦ ਤੁਹਾਡੇ ਨਾਲ ਸਾਡੇ। ਸਤਿ ਸ਼੍ਰੀ ਅਕਾਲ ਜੀ।